ਬਲਾਕ Phagwara ਅਧੀਨ ਪੈਂਦੇ ਦਰਵੇਸ਼ ਪਿੰਡ ਵਿਖੇ ਬੀਤੀ ਦੇਰ ਰਾਤ ਦੋ ਮੋਟਰਸਾਈਕਲ ਸਵਾਰ ਗੈਂਗਸਟਰਾਂ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਨਸ਼ਾ ਵਿਰੋਧੀ ਕੋਆਰਡੀਨੇਟਰ ਦਲਜੀਤ ਸਿੰਘ ਦਰਵੇਸ਼ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਗੈਂਗਸਟਰਾਂ ਵੱਲੋਂ ਪੰਜ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕਰਨ ਵਾਲਾ ਇੱਕ ਧਮਕੀ ਭਰਿਆ ਨੋਟ ਛੱਡ ਗਏ। ਇਸ ਘਟਨਾ ਨੇ ਇਲਾਕੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ ਹੈ। ਦਲਜੀਤ ਰਾਜੂ ਦੇ ਨਜ਼ਦੀਕੀ ਪਿੰਡ ਦੇ ਸਰਪੰਚ ਨੇ ਕਿਹਾ ਕਿ ਗੋਲੀਬਾਰੀ ਰਾਤ ਇੱਕ ਵਜੇ ਦੇ ਕਰੀਬ ਹੋਈ। ਮੁਲਜ਼ਮਾਂ ਨੇ ਪਿਸਤੌਲ ਤੋਂ ਲਗਭਗ ਸੋਲਾਂ ਗੋਲੀਆਂ ਚਲਾਈਆਂ, ਜਿਸ ਦੇ ਖੋਲ ਪੁਲਿਸ ਨੇ ਬਰਾਮਦ ਕਰ ਲਏ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ, ਜਿਸ 'ਚੋਂ ਹਮਲਾਵਰਾਂ ਨੂੰ ਲਗਾਤਾਰ ਗੋਲੀਬਾਰੀ ਕਰਦੇ ਤੇ ਮੈਗਜ਼ੀਨ ਨੂੰ ਰੀਲੋਡ ਕਰਦੇ ਦੇਖਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਗੋਲੀਬਾਰੀ ਪੰਤਾਲੀ ਬੋਰ ਦੀ ਪਿਸਤੌਲ ਤੇ ਇੱਕ ਆਧੁਨਿਕ ਪਿਸਤੌਲ ਨਾਲ ਕੀਤੀ ਗਈ ਹੈ। ਹਮਲਾਵਰ ਚਾਰ ਕਾਗਜ਼ਾਂ ਦੇ ਟੁਕੜੇ ਸੁੱਟ ਗਏ, ਜਿਨ੍ਹਾਂ ਤੇ ਰਾਜਾ ਕਾਲਾ ਗੈਂਗ ਅਤੇ ਪੰਜ ਕਰੋੜ ਸ਼ਬਦ ਲਿਖੇ ਹੋਏ ਸਨ। ਪੁਲਿਸ ਨੇ ਸਾਰੇ ਸਬੂਤ ਜ਼ਬਤ ਕਰ ਲਏ ਹਨ, ਜਾਂਚ ਸ਼ੁਰੂ ਕਰ ਦਿੱਤੀ ਹੈ। ਘਟਨਾ ਤੋਂ ਬਾਅਦ ਐਸਐਚਓ ਸਦਰ ਇੱਕ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚੇ, ਆਲੇ ਦੁਆਲੇ ਦੇ ਇਲਾਕੇ ਦੇ ਸੀਸੀਟੀਵੀ ਫੁਟੇਜ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਦੋਂ Phagwara ਦੇ ਪੁਲਿਸ ਸੁਪਰਡੈਂਟ ਜਾਣੀ ਐਸਪੀ ਨੂੰ ਘਟਨਾ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਪੁਲਿਸ ਦੀਆਂ ਟੀਮਾਂ ਬਣਾਈਆਂ। ਦਲਜੀਤ ਰਾਜੂ ਨੂੰ Phagwara ਦੇ ਅ, ਰਾਜਨੀਤੀ ਵਿੱਚ ਇੱਕ ਪ੍ਰਭਾਵਸ਼ਾਲੀ ਵਿਅਕਤੀ ਮੰਨਿਆ ਜਾਂਦਾ ਹੈ। ਉਹ ਪਹਿਲਾਂ ਕਾਂਗਰਸ ਨਾਲ ਜੁੜਿਆ ਹੋਇਆ ਸੀ ਅਤੇ ਕਪੂਰਥਲਾ ਦੇ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾ ਨਿਭਾਉਂਦਾ ਰਿਹਾ। ਬਾਅਦ ਵਿੱਚ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ। ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ ਦੇ ਨੇੜੇ ਮੰਨਿਆ ਜਾਂਦਾ ਹੈ। ਉਸ ਨੂੰ ਸੰਸਦ ਮੈਂਬਰ ਰਾਜ ਕੁਮਾਰ ਚੱਬੇਵਾਲ ਦੇ ਬਹੁਤ ਨਜ਼ਦੀਕ ਅ, ਦੱਸਿਆ ਜਾ ਰਿਹਾ ਹੈ। ਦਲਜੀਤ ਰਾਜੂ Phagwara ਦਿਹਾਤੀ ਕਾਂਗਰਸ ਦੇ ਪ੍ਰਧਾਨ ਵਜੋਂ ਵੀ ਸੇਵਾ ਨਿਭਾ ਚੁੱਕੇ ਹਨ। ਉਹਨਾਂ ਦਾ Phagwara ਦੇ ਇਕਾਨਵੇਂ ਪਿੰਡਾਂ 'ਚ ਚੰਗਾ ਪ੍ਰਭਾਵ ਹੈ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਕੀ ਮਾਮਲਾ ਕੀ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ ਇੱਕ ਵੱਜ ਕੇ ਦਸ ਕੁ ਮਿੰਟ ਬਾਰਾਂ ਮਿੰਟ ਤੇ ਕੋਈ ਦੋ ਅਣਪਛਾਤੇ ਵਿਅਕ- ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਹੈ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤੇ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ, ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਅਹ, ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਵੀ ਫਾਇਰਿੰਗ ਕੱਢੀ, ਕੋਈ ਅਠਾਰਾਂ ਤੋਂ ਵੀਹ ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ Phagwara ਨੂੰ ਜਿਹੜੇ ਸਾਡੇ ਭਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ ਪੰਜ ਤੋਂ ਸੱਤ ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸ- ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਹੈ ਪੁਲਿਸ ਕਿੱਦੀ ਕਰ ਦੇਣੀ।
ਸਰ, ਕਿੰਨੇ ਫਾਇਰ ਹੋਏ?
ਅਹ ਅਠਾਰਾਂ ਤੋਂ ਵੀਹ ਫਾਇਰ ਹੋਏ ਆ।
ਤੇ ਸਰ, ਕਿੰਨੇ ਵਿਅਕਤੀ ਸੀ ਸਰ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਦਿ- ਮੋਟਰਸਾਈਕਲ ਤੇ ਸੀ।
ਤੇ ਆਏ ਹਾਂਜੀ।
ਮੋਟਰਸਾਈਕਲ
ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਦ- ਜਿਹੜੀ ਵੀਡੀਓ ਮੈਂ ਉਹ ਦਿੱਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਕਰਕੇ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਏਦਾਂ ਦੀ ਹੈ ਹੀ ਨਹੀਂ।
ਸਰ
ਕੋਈ ਥ੍ਰੈਟ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਇਹਨਾਂ ਨੇ?
ਮੂੰਹ ਲਪੇਟੇ ਸੀ ਉਹਨਾਂ ਦੇ।
ਮੂੰਹ ਬੰਨੇ ਹੋਏ ਸੀ?
ਹਾਂਜੀ ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।